ਅੰਮ੍ਰਿਤਸਰ 'ਚ ਇਮੀਗ੍ਰੇਸ਼ਨ 'ਚ ਚੱਲ ਰਹੇ ਝੂਠੇ ਪ੍ਰਸਾਰ ਤੋਂ ਪ੍ਰਭਾਵਿਤ ਹੋ ਕੇ ਪਚੱਤਰ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਦਾਅਵਾ ਕੀਤਾ ਹੈ ਕਿ ਰਣਜੀਤ ਐਵਨਿਊ ਨਾਂ ਦੇ ਟਰੈਵਲ ਏਜੰਟ ਨੇ ਕਈ ਲੱਖ ਰੁਪਏ ਲੈ ਕੇ ਉਹਨਾਂ ਨੂੰ ਵਿਦੇਸ਼ ਭੇਜਣ ਦਾ ਵਾਅਦਾ ਕੀਤਾ ਸੀ, ਪਰ ਹੁਣ ਨਾ ਤਾਂ ਕਿਸੇ ਨੂੰ ਵਿਦੇਸ਼ ਭੇਜਿਆ ਗਿਆ ਹੈ ਤੇ ਨਾ ਹੀ ਪੈਸੇ ਵਾਪਸ ਕੀਤੇ ਜਾ ਰਹੇ ਹਨ। ਸ਼ਿਕਾਇਤਕਰਤਾ ਨੇ ਏਡੀਸੀ ਦਫ਼ਤਰ ਵਿੱਚ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ ਅਤੇ ਜਾਂਚ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨਿਰਵੈਲ ਸਿੰਘ ਅਤੇ ਹੋਰ ਆਏ ਪੀੜਤ ਪਰਿਵਾਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਧੀ ਜਾਂ ਪੁੱਤ ਦਾ ਵੀਜ਼ਾ ਲਗਵਾਉਣ ਲਈ ਚੌਦਾਂ ਲੱਖ ਰੁਪਏ ਦੀ ਗੱਲ ਕੀਤੀ ਸੀ। ਪਹਿਲਾਂ ਆਫਰ ਲੈਟਰ ਆਉਣ ਤੇ ਵਾਅਦੇ ਮੁਤਾਬਿਕ ਫੀਸ ਲਈ ਗਈ, ਪਰ ਬਾਅਦ ਵਿੱਚ ਏਜੰਟ ਨੇ ਟਾਲ ਮਟੋਲਾ ਕਰਕੇ ਹੋਰ ਫੀਸਾਂ ਮੰਗ ਲਈਆਂ। ਨਿਰਵੈਲ ਸਿੰਘ ਨੇ ਦੱਸਿਆ ਹੈ ਕਿ ਪਾਸਪੋਰਟ ਅਤੇ ਮੈਡੀਕਲ ਕਰਵਾ ਕੇ ਉਹਨਾਂ ਨੇ ਬਾਅਦ ਵਿੱਚ ਵੀ ਕਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਅਤੇ ਜਦੋਂ ਹੁਣ ਅਸੀਂ ਪੈਸਿਆਂ ਦੀ ਮੰਗ ਕਰ ਰਹੇ ਹਾਂ ਤਾਂ ਸਾਡੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ ਹਨ।
ਮੈਂ ਆਪਣੀ ਬੇਟੀ ਦਾ ਪ੍ਰਭ ਵੀਜ਼ਾ ਵਾਲਿਆਂ ਕੋਲ ਅ, ਵੀਜ਼ਾ ਲਵਾਇਆ ਸੀਗਾ।
ਹੂੰ।
ਅ, ਫਾਈਲ ਲਾਈ ਸੀਗੀ ਇਹਨਾਂ ਦੀ, ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ ਜੀ।
ਕਿੱਥੇ ਭੇਜਣਾ? ਕਿੰਨੇ ਲੱਖ?
ਮੈਂ ਇਹਨਾਂ ਨਾਲ ਸਾਢੇ ਸਤ- ਚੌਦਾਂ ਲੱਖ ਦੀ ਗੱਲ ਹੋਈ ਸੀ ਇਹਨਾਂ ਨਾਲ, ਤੇ ਸਾਢੇ ਚੌਦਾਂ ਲੱਖ ਚੋਂ ਮੁੜ ਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ, ਇੰਟਰਵਿਊ ਹੋ ਗਈ, ਉਦੋਂ ਬਾਅਦ ਕਹਿੰਦੇ ਵੀ ਫੀਸ ਵੱਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਏ ਦੇਣਾ ਪੈਣਾ।
ਹੂੰ। ਅੱਛਾ।
ਤੇ ਅਸੀਂ ਚਲੋ ਬੱਚਾ ਭੇਜਣ ਕਰਕੇ ਅਸੀਂ ਯੈਸ ਕਰ ਦਿੱਤਾ ਫੇਰ ਇਹਨਾਂ ਨੂੰ ਵੀ ਕੋਈ ਗੱਲ ਨਹੀਂ ਕਿ ਚਲੋ ਸਾਢੇ ਸਤਾਰਾਂ ਤੇ ਫਿਰ ਅਸੀਂ ਸਾਢੇ ਸਤਾਰਾਂ ਭਰ ਦਿਆਂਗੇ।
ਆ ਮੁੰਡੇ ਦੇ ਦਿਓ। ਅੱਛਾ।
ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ, ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ।
ਹੂੰ। ਹੂੰ।
ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗ ਗਏ ਜੀ ਇਹ।
ਹੂੰ। ਅੱਛਾ, ਫਿਰ?
ਤੇ ਫਿਰ ਮੁੜ ਕੇ ਅ, ਇਹਨਾਂ ਨੇ ਚੱਕਰ ਮਾਰੇ, ਮੈਂ ਜੀ ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ। ਮੈਨੂੰ ਲਾਰੇ ਲਾਈ ਗਏ, ਤੁਹਾਡਾ ਅਗਲੇ ਮਹੀਨੇ ਵੀਜ਼ਾ ਆ ਜਾਣਾ, ਤੁਹਾਡਾ ਪੰਦਰਾਂ ਦਿਨਾਂ ਨੂੰ ਵੀਜ਼ਾ ਆ ਜਾਣਾ ਵਾ।
ਹਾਂਜੀ ਹਾਂਜੀ।
ਤੇ ਮੈਂ ਤਾਂ ਪੈਸੇ ਵੀ ਵੀਰ ਜੀ ਅ, ਵਿਆਜੀ ਫੜ ਕੇ ਦਿੱਤੇ, ਮੈਨੂੰ ਡੇਢ ਸਾਲ ਹੋ ਗਿਆ ਵਿਆਜ ਭਰਨ ਡਿਆ ਮੈਂ।
ਇਹ ਪ੍ਰਭ ਸਰਨੇ ਦਾ ਨਾਮ ਆ, ਪ੍ਰਭ ਵੀਜ਼ਾ ਕਰਕੇ ਵੱਜਦਾ ਸੀ ਇਹ, ਤੇ ਰਣਜੀਤ ਐਵਨਿਊ ਇਸ ਦਾ ਦਫ਼ਤਰ ਸੀ।
ਹੂੰ। ਹੂੰ।
ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਸੀ, ਉਹਨਾਂ ਦਾ ਵੀਜ਼ਾ ਉਹਨਾਂ ਨੇ ਇੱਕ ਸਾਲ ਦੇ ਵਿੱਚ ਆ ਗਿਆ।
ਹੂੰ। ਅੱਛਾ।
ਉਹਨੂੰ ਤਿੰਨ ਸਾਲ ਹੋ ਗਏ ਕੋਈ ਨੂੰ ਬਾਹਰ।
ਹੂੰ।
ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾ ਦਿੱਤੇ।
ਹੂੰ।
ਉਹਨਾਂ ਨੇ ਦਸਾਂ ਕੁ ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਜੀ ਉਹ ਦਿਖਾ ਦਿੱਤੀ, ਤੁਹਾਡੀ ਆਫਰ ਲੈਟਰ ਆ ਗਈ ਹੈ, ਤੁਸੀਂ ਪੈਸੇ ਜਮ੍ਹਾਂ ਕਰਾਓ।
ਹੂੰ। ਹੂੰ।
ਮੈਂ ਇਹਨਾਂ ਨੂੰ ਪਹਿਲਾਂ ਡੇਢ ਲੱਖ ਜਮ੍ਹਾਂ ਕਰਾਇਆ, ਕਹਿੰਦੇ ਨਹੀਂ ਡੇਢ ਨਹੀਂ ਚਾਰ ਲੱਖ ਰੁਪਈਆ ਜਮ੍ਹਾਂ ਕਰਾਓ। ਢਾਈ ਲੱਖ ਫਿਰ ਮੈਂ ਜਮ੍ਹਾਂ ਕਰਾ ਦਿੱਤਾ ਉਹਨਾਂ ਨੂੰ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਸਾਲ ਸਾਨੂੰ ਲਾਰੇ ਲਾਈ ਗਏ, ਤੁਹਾਡਾ ਆ ਗਿਆ, ਅੱਜ ਆ ਗਿਆ, ਭਲਕੇ ਆ ਗਿਆ।
ਹੂੰ।
ਜੰਮੂ ਮੈਡਮ ਹੈ, ਉਹਦੇ ਨਾਲ ਗੱਲ ਕਰੋ, ਉਹਨੇ ਉਹ ਤੁਹਾਡੇ ਕੇਸ ਡੀਲ ਕਰ ਰਹੀ ਆ।
ਹੂੰ।
ਕਰਦਿਆਂ ਕਰ ਉਹਨਾਂ ਨਾਲ ਸਾਲ ਲੰਘਾ ਦਿੱਤਾ।
ਹੂੰ।
ਉੱਧਰੋਂ ਮੇਰੀ ਪੋਤਰੀ ਦਾ ਇੱਕ ਸਾਲ ਜਿਹੜਾ ਉਹ ਖਰਾਬ ਹੋ ਗਿਆ, ਜਿਹੜਾ ਕਿ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਸੀ ਵੀ ਇਹ ਵੀਜ਼ਾ ਆ ਜਾਣਾ, ਤੇ ਉਹਨੇ ਕੋਰਸ ਵੀ ਨਾ ਕੀਤਾ ਕੋਈ।
ਹੂੰ। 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 ਹੂੰ।
ਸਾਲ ਬਾਅਦ ਹਾਰ ਕੇ ਅਸੀਂ ਆਪਣੇ ਆਪ ਹੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਤਾ। ਇਹਨਾਂ ਨੂੰ ਆਖਿਆ ਵੀ ਤੁਸੀਂ ਫਾਈਲ ਵਾਪਸ ਕਰ ਦਿਓ ਸਾਡੀ, ਤੇ ਲਓ ਜੀ ਕਰ ਲਓ, ਵਾਪਸ ਕਰ ਲਓ, ਕਰ ਲਓ।
ਹੂੰ।
ਇੱਦਾਂ ਕਰਕੇ ਤੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ।
ਹੂੰ।
ਸਾਡੇ ਕੋਲ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟ ਜੋ ਸਕੂਲ ਦੇ ਵਗੈਰਾ ਸਾਰੇ ਲਏ, ਪੈਸੇ ਕੈਸ਼ ਦਿੱਤੇ ਆ, ਕੁਝ ਚੈੱਕ ਰਾਹੀਂ ਦਿੱਤੇ ਸੀ।
ਪੈਸੇ ਕੈਸ਼ ਦਿੱਤੇ ਸੀ? ਹੂੰ।
ਤੇ ਉਹ ਉਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ ਚ ਹੋ ਜਾਣਗੇ। ਪਾਸਬੁੱਕ ਲਈ ਬੈਂਕ ਦੀ, ਏਟੀਐਮ ਕਾਰਡ, ਜਿਹੜੇ ਸਿਮ ਨਾ ਵਿੱਚ ਬੈਂਕ ਦੇ ਅਟੈਚ, ਉਹ ਸਿਮ ਵੀ ਲੈ ਲਈ ਇਹਨਾਂ ਨੇ। ਸਾਰੇ ਘ- ਸਾਡੇ ਰੱਖ ਲਏ, ਜਿਨ੍ਹਾਂ ਦੇ ਵਿੱਚੋਂ ਨਾ ਸਿੰਮਾਂ ਵਾਪਸ ਕੀਤੀਆਂ ਉਹਨਾਂ ਨੇ ਤੇ ਪੈਸਿਆਂ 'ਚ ਉਹਨਾਂ ਨੇ ਮੈਨੂੰ ਢਾਈ ਲੱਖ ਰੁਪਈਆ ਵਾਪਸ ਕਰਤਾ।
ਕਿੰਨੇ ਕੁ ਲੋਕ ਇੱਥੇ ਆ ਕੇ ਵੇਖਿਆ ਠੱਗੀ ਦਾ ਸ਼ਿਕਾਰ ਹੋਏ?
ਇੱਥੇ ਸਾਡਾ ਅਸੀਂ ਜੀ ਆ ਬਹੁਤ ਚਿਰ ਹੋ ਗਿਆ, ਪੰਦਰਾਂ ਵੀਹ ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ, ਕੋਈ ਪੰਦਰਾਂ ਪਝੱਤਰ ਪਝੱਤਰ ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ, ਜਿਨ੍ਹਾਂ ਦਾ ਚਾਰ ਲੱਖ ਤੋਂ ਸਾਰਿਆਂ ਦਾ ਤਕਰੀਬਨ ਵੱਧ ਹੀ ਆ। ਮੇਰਾ ਜਾਂ ਇੱਕ ਦੋ ਬੰਦਿਆਂ ਦਾ ਜੇ ਡੇਢ ਡੇਢ ਲੱਖ ਆ, ਬਾਕੀ ਸਾਰਿਆਂ ਦੇ ਵੱਧ ਹੀ ਆ।
ਹੋਰ ਪੀੜਤਾਂ ਨੇ ਵੀ ਆਪਣੇ ਆਪਣੇ ਕੇਸ ਸਾਂਝੇ ਕੀਤੇ। ਕਈਆਂ ਨੇ ਕਿਹਾ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ, ਗਹਿਣੇ ਵੇਚ ਕੇ, ਵਿਆਜੀ ਪੈਸੇ ਲੈ ਕੇ ਭੁਗਤਾਨ ਕੀਤਾ ਹੈ। ਇਸ ਸਮੂਹਿਕ ਸ਼ਿਕਾਇਤ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕਿਸੇ ਨੇ ਚਾਰ ਲੱਖ, ਕਿਸੇ ਨੇ ਪੰਜ ਲੱਖ, ਕਿਸੇ ਨੇ ਦਸ ਲੱਖ ਰੁਪਏ ਦੀ ਰਕਮ ਦਿੱਤੀ ਹੈ। ਸਾਰਿਆਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਏਜੰਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ।
ਮੈਂ ਆਪਣੇ ਬੱਚਾ ਜੋਬਨਦੀਪ ਦੀ ਫਾਈਲ ਲਾਈ ਸੀ ਪ੍ਰਭ ਵੀਜ਼ਾ ਦੇ ਤੇ, ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈਗੀ। ਬਸ ਆਫਰ ਲੈਟਰ ਲਿਆ ਦਿੱਤੀ ਆ ਜੀ, ਜੀਟੀ ਲਈ ਟਾਈਮ ਲੱਗਦਾ, ਜੀਟੀ ਲਈ ਟਾਈਮ ਲੱਗਦਾ। ਇਸ ਤਰ੍ਹਾਂ ਕਰ ਕਰਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੱਡੇ ਆ। ਬੱਚੇ ਦਾ ਕਿੰਨਾ ਗੈਪ ਪੈ ਚੁੱਕਿਆ ਹੈ, ਬੱਚਾ ਵੀ ਪਰੇਸ਼ਾਨ, ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ, ਮਿਹਨਤ ਕਰ ਕਰਕੇ ਦਿਹਾੜੀਦਾਰ ਬੰਦੇ ਆ। ਪਲੀਜ਼ ਸਾਡੀ ਰਿਕੁਐਸਟ ਹੈ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਮੈਂ ਚੰਡੀਗੜ੍ਹ ਗਿਆ ਸੀ, ਫਾਈਲ ਲਵਾਉਣ ਗਿਆ ਸੀ, ਆਸਟ੍ਰੇਲੀਆ ਜਾਣਾ ਸੀ। ਉੱਤੇ ਉਹਨਾਂ ਨੇ ਕਿਹਾ ਕਿ ਹਾਂ ਬਾਈ, ਤੁਹਾਡੀ ਫਾਈਲ ਲੱਗ ਜਾਊਗੀ। ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਦਿੱਤਾ ਕਿ ਹਾਂ ਬਾਈ, ਇਹ ਮੇਰੀ ਫਾਈਲ ਹੈਗੀ, ਇੱਦਾਂ ਇੱਦਾਂ ਮੇਰਾ ਉਹ ਹੈ ਪ੍ਰੋਸੀਜਰ ਹੈ ਇੰਨਾ। ਕਹਿੰਦੇ ਕਿ ਉਹ ਲੱਗ ਜਾਊਗੀ ਤੁਹਾਡੀ ਫਾਈਲ।
ਕਿਹੜੀ ਜਗ੍ਹਾ ਦਾ ਵੀਜ਼ਾ ਲਵਾਉਣਾ ਸੀ?
ਆਸਟ੍ਰੇਲੀਆ।
ਕਿੰਨਾ ਚਿਰ ਹੋ ਗਿਆ ਹੈ?
ਅ, ਡੇਢ ਸਾਲ ਹੋ ਗਿਆ।
ਡੇਢ ਸਾਲ ਚ ਤੁਸੀਂ ਇਹਨਾਂ ਨਾਲ ਰਾਬਤਾ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ?
ਮੈਂ ਕਹਿੰਦਾ ਪਿਆ, ਮੈਂ ਜਿੰਨਾ ਜਿਸ ਲਈ ਇਹਨਾਂ ਨੂੰ ਕਿਹਾ ਕਿ ਮੈਂ ਬੈਕਆਊਟ ਕਰਨਾ ਹੈ, ਕਿ ਮੈਂ ਫਾਈਲ ਨਹੀਂ ਲਗਵਾਉਣੀ ਆ, ਮੀ ਮੇਰੇ ਪੈਸੇ ਵਾਪਸ ਦੇ ਦਿਓ। ਕਹਿੰਦੇ ਕਿ ਦੋ ਮਹੀਨੇ ਬਾਅਦ ਮਿਲ ਜੂਗੇ, ਦੋ ਮਹੀਨੇ ਪ੍ਰੋਸੈਸਿੰਗ ਟਾਈਮ ਹੈ, ਮਿਲ ਜੂਗੇ। ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਤਿੰਨ ਮਹੀਨੇ ਬਾਅਦ ਮੈਂ ਇਹਨਾਂ ਨੂੰ ਫਿਰ ਇਹ ਕੀਤਾ, ਇੱਦਾਂ ਤਾਂ ਮੈਂ ਇੰਟਰਵਲ ਤੇ ਕਰਦਾ ਪਿਆ ਸੀ ਕਾਲ ਵਿੱਚ ਕਰਦਾ ਪਿਆ ਸੀ, ਦਸ ਦਸ ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਪੈਸੇ, ਕਦੋਂ ਮਿਲਣੇ। ਮਗਰ ਪੰਦਰਾਂ ਜਾਂ ਵੀਹ ਦਿਨ ਬਾਅਦ ਫਿਰ ਇਹ ਕਾਲ ਕੀਤਾ, ਕੋਈ ਰਿਸਪੌਂਸ ਨਹੀਂ। ਅਗਲੀ ਵਾਰ ਮਈ ਮਹੀਨੇ ਕਾਲ ਕੀਤਾ, ਮਈ ਮਹੀਨੇ ਕਹਿੰਦੇ ਕਿ ਦੋ ਮਹੀਨੇ, ਅਠਾਰਾਂ ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ, ਉੱਨੀ ਜੁਲਾਈ ਨੂੰ।
ਏਜੰਟ ਆ ਇੱਕ ਪ੍ਰਭ ਸ਼ਰਨ ਸਿੰਘ ਰੰਧਾਵਾ, ਐਵੇਂ ਭੋਲੇ ਭਾਲੇ ਬਿਨਾਂ ਲੋਕਾਂ ਨੂੰ ਉਹਨੇ ਫਸਾਇਆ ਵਾ।
ਜੀ। ਹੂੰ।
ਉਸ ਹਿਸਾਬ ਨਾਲ ਫਿਰ ਕਰ ਕਰਾ ਕੇ ਪੈਸੇ ਠੱਗੇ ਆ।
ਕਿੱਥੇ ਜਾਣ ਲਈ ਜਾਣਾ ਹੈ ਭਾਜੀ?
ਆਸਟ੍ਰੇਲੀਆ ਦੀ ਭਾਜੀ ਲਾਈ ਫਾਈਲ।
ਕਿੰਨਾ ਚਿਰ ਪਹਿਲਾਂ?
ਭਾਜੀ ਆ ਦੋ ਹਜ਼ਾਰ ਤੇਈ ਦੇ ਵਿੱਚ ਲਾਈ ਦੂਜੇ ਮਹੀਨੇ ਦੇ। ਆਪੇ ਹਿਸਾਬ ਲਾ ਲਓ ਹੁਣ ਦੋ ਹਜ਼ਾਰ ਪੱਚੀ ਪੱਚੀ ਵੀ ਲੰਘ ਹੀ ਚੱਲਿਆ, ਛੱਬੀ ਆ ਚੱਲਿਆ ਵਾ।
ਹੂੰ। ਕਿੰਨੇ ਪੈਸੇ ਆ ਤੁਹਾਡੇ?
ਭਾਜੀ ਸਾਢੇ ਕੁ ਤਿੰਨ ਲੱਖ ਰੁਪਈਆ ਮੈਂ ਲੈਣ ਵਾਲਾ ਇਹਦੇ ਕੋਲੋਂ।
ਕਿਵੇਂ ਝਾਂਸੇ ਦੇ ਵਿੱਚ ਇਸ ਤਰ੍ਹਾਂ ਇਹਦੇ?
ਝਾਂਸੇ ਵਿੱਚ ਭਾਜੀ ਇਹਨੇ ਜਿਹੜਾ ਆਪਣਾ ਗਾੜੀ ਸਟਾਫ ਰੱਖਿਆ ਸੀ ਨਾ, ਉਹ ਸਟਾਫ ਹੀ ਇਸ ਹਿਸਾਬ ਨਾਲ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾੜੀ ਕੋਈ ਆਉਂਦਾ ਸੀ ਨਾ, ਉਹਨੂੰ ਗਾਈਡ ਹੀ ਇਸ ਹਿਸਾਬ ਨਾਲ ਕਰਦੇ ਸੀ ਕਿ ਬੰਦੇ ਨੂੰ ਫਸਾ ਲੈਂਦੇ ਸੀ।
ਇਸ ਦੇ ਏਡੀਸੀ ਰੋਹਿਤ ਗੁਪਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਸ਼ਿਕਾਇਤਕਰਤਾ ਦੀ ਸੰਖਿਆ ਅਤੇ ਗੰਭੀਰਤਾ ਨੂੰ ਦੇਖਦੇ ਹੋਏ ਮਾਮਲਾ ਕਮਿਸ਼ਨਰੇਟ ਅਤੇ ਰੂਰਲ ਪੁਲਿਸ ਨੂੰ ਭੇਜਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਏਜੰਟ ਦਾ ਲਾਇਸੈਂਸ ਰੱਦ ਹੋਇਆ ਮਿਲਿਆ ਜਾਂ ਉਸਨੇ ਕੋਈ ਫਰਾਡ ਕਾਰਵਾਈ ਕੀਤੀ ਹੋਈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਅ, ਪ੍ਰਭ ਦੇ ਨਾਂ ਤੋਂ, ਪ੍ਰਭ ਡਾਟ ਕਾਮ, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ ਸੱਤਰ ਅੱਸੀ ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਰ-ਬਾਰ ਜਾਣ ਵਾਸਤੇ ਭਰੇ ਹੋਏ ਪੈਸੇ?
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ, ਜਿਹੜੇ ਸਾਰੇ ਪੀੜਤ ਇੱਥੇ ਆਏ।
ਸਰ, ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਵੈਸੇ?
ਇਹ ਏਜੰਟ ਦਾ ਲਾਇਸੈਂਸ, ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ, ਉਹ ਕੈਂਸਲਡ ਹੈ, ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਵੀ ਇਹਦਾ ਕੈਂਸਲਡ ਹੈ ਜਾਂ ਨਹੀਂ।
ਅੰਮ੍ਰਿਤਸਰ 'ਚ ਇਮੀਗ੍ਰੇਸ਼ਨ 'ਚ ਚੱਲ ਰਹੇ ਝੂਠੇ ਪ੍ਰਸਾਰ ਤੋਂ ਪ੍ਰਭਾਵਿਤ ਹੋ ਕੇ ਪਚੱਤਰ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਦਾਅਵਾ ਕੀਤਾ ਹੈ ਕਿ ਰਣਜੀਤ ਐਵਨਿਊ ਨਾਂ ਦੇ ਟਰੈਵਲ ਏਜੰਟ ਨੇ ਕਈ ਲੱਖ ਰੁਪਏ ਲੈ ਕੇ ਉਹਨਾਂ ਨੂੰ ਵਿਦੇਸ਼ ਭੇਜਣ ਦਾ ਵਾਅਦਾ ਕੀਤਾ ਸੀ, ਪਰ ਹੁਣ ਨਾ ਤਾਂ ਕਿਸੇ ਨੂੰ ਵਿਦੇਸ਼ ਭੇਜਿਆ ਗਿਆ ਹੈ ਤੇ ਨਾ ਹੀ ਪੈਸੇ ਵਾਪਸ ਕੀਤੇ ਜਾ ਰਹੇ ਹਨ। ਸ਼ਿਕਾਇਤਕਰਤਾ ਨੇ ਏਡੀਸੀ ਦਫ਼ਤਰ ਵਿੱਚ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ ਅਤੇ ਜਾਂਚ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨਿਰਵੈਲ ਸਿੰਘ ਅਤੇ ਹੋਰ ਆਏ ਪੀੜਤ ਪਰਿਵਾਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਧੀ ਜਾਂ ਪੁੱਤ ਦਾ ਵੀਜ਼ਾ ਲਗਵਾਉਣ ਲਈ ਚੌਦਾਂ ਲੱਖ ਰੁਪਏ ਦੀ ਗੱਲ ਕੀਤੀ ਸੀ। ਪਹਿਲਾਂ ਆਫਰ ਲੈਟਰ ਆਉਣ ਤੇ ਵਾਅਦੇ ਮੁਤਾਬਿਕ ਫੀਸ ਲਈ ਗਈ, ਪਰ ਬਾਅਦ ਵਿੱਚ ਏਜੰਟ ਨੇ ਟਾਲ ਮਟੋਲਾ ਕਰਕੇ ਹੋਰ ਫੀਸਾਂ ਮੰਗ ਲਈਆਂ। ਨਿਰਵੈਲ ਸਿੰਘ ਨੇ ਦੱਸਿਆ ਹੈ ਕਿ ਪਾਸਪੋਰਟ ਅਤੇ ਮੈਡੀਕਲ ਕਰਵਾ ਕੇ ਉਹਨਾਂ ਨੇ ਬਾਅਦ ਵਿੱਚ ਵੀ ਕਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਅਤੇ ਜਦੋਂ ਹੁਣ ਅਸੀਂ ਪੈਸਿਆਂ ਦੀ ਮੰਗ ਕਰ ਰਹੇ ਹਾਂ ਤਾਂ ਸਾਡੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ ਹਨ।
ਮੈਂ ਆਪਣੀ ਬੇਟੀ ਦਾ ਪ੍ਰਭ ਵੀਜ਼ਾ ਵਾਲਿਆਂ ਕੋ ਵੀਜ਼ਾ ਲਵਾਇਆ ਸੀਗਾ, ਫਾਈਲ ਲਾਈ ਸੀਗੀ ਇਹਨਾਂ ਦੀ, ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ ਜੀ।
ਹੂੰ। ਕਿੱਥੇ ਭੇਜਣਾ ਹੈ? ਕਿੰਨੇ ਲੱਖ?
ਮੈਂ ਇਹਨਾਂ ਨਾਲ ਸਾਢੇ ਚੌਦਾਂ ਲੱਖ ਦੀ ਗੱਲ ਹੋਈ ਸੀ ਇਹਨਾਂ ਨਾਲ, ਤੇ ਸਾਢੇ ਚੌਦਾਂ ਲੱਖ ਚੋਂ ਮੁੜ ਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ, ਇੰਟਰਵਿਊ ਹੋ ਗਈ, ਉਦੋਂ ਬਾਅਦ ਕਹਿੰਦੇ ਵੀ ਫੀਸ ਵੱਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਏ ਦੇਣਾ ਪੈਣਾ।
ਹੂੰ। ਅੱਛਾ।
ਤੇ ਅਸੀਂ ਚਲੋ ਬੱਚਾ ਭੇਜਣ ਕਰਕੇ ਅਸੀਂ ਜੈਸ ਕਰ ਦਿੱਤਾ ਫੇਰ ਇਹਨਾਂ ਨੂੰ ਵੀ ਕੋਈ ਗੱਲ ਨਹੀਂ ਕਿ ਚਲੋ ਸਾਢੇ ਸਤਾਰਾਂ ਤੇ ਫਿਰ ਅਸੀਂ ਸਾਢੇ ਸਤਾਰਾਂ ਭਰ ਦਿਆਂਗੇ।
ਆ ਮੁੰਡਾ ਦੇ ਦਿਓ। ਅੱਛਾ।
ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ, ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ।
ਹੂੰ। ਹੂੰ।
ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗ ਗਏ ਜੀ ਇਹ।
ਹੂੰ। ਅੱਛਾ, ਫਿਰ?
ਤੇ ਫਿਰ ਮੁੜ ਕੇ ਇਹਨਾਂ ਨੇ ਚੱਕਰ ਮਾਰੇ, ਮੈਂ ਜੀ ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ।
ਹੈਲੋ।
ਮੈਨੂੰ ਲਾਰੇ ਲਾਈ ਗਏ, ਤੁਹਾਡਾ ਅਗਲੇ ਮਹੀਨੇ ਵੀਜ਼ਾ ਆ ਜਾਣਾ, ਤੁਹਾਡਾ ਪੰਦਰਾਂ ਦਿਨਾਂ ਨੂੰ ਵੀਜ਼ਾ ਆ ਜਾਣਾ ਵਾ।
ਠੀਕ ਹੈ। ਹਾਂਜੀ ਹਾਂਜੀ।
ਤੇ ਮੈਂ ਤਾਂ ਪੈਸੇ ਵੀ ਵੀਰ ਜੀ ਵਿਆਜੀ ਫੜ ਕੇ ਦਿੱਤੇ, ਮੈਨੂੰ ਡੇਢ ਸਾਲ ਹੋ ਗਿਆ ਵਿਆਜ ਭਰਨ ਡਿਆ ਮੈਂ।
ਇਹ ਪ੍ਰਭ ਸਰਨੇ ਦਾ ਨਾਮ ਆ, ਪ੍ਰਭ ਵੀਜ਼ਾ ਕਰਕੇ ਵੱਜਦਾ ਸੀ ਇਹ, ਤੇ ਰਣਜੀਤ ਐਵਨਿਊ ਇਸ ਦਾ ਦਫ਼ਤਰ ਸੀ।
ਹੂੰ। ਹੂੰ।
ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਸੀ, ਉਹਨਾਂ ਦਾ ਵੀਜ਼ਾ ਉਹਨਾਂ ਨੇ ਇੱਕ ਸਾਲ ਦੇ ਵਿੱਚ ਆ ਗਿਆ, ਉਹਨੂੰ ਤਿੰਨ ਸਾਲ ਹੋ ਗਏ ਕੋਈ ਬਾਹਰ।
ਹੂੰ। ਅੱਛਾ। ਹੂੰ।
ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾ ਦਿੱਤੇ।
ਹੂੰ।
ਉਹਨਾਂ ਨੇ ਦਸਾਂ ਕੁ ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਜੀ ਉਹ ਦਿਖਾ ਦਿੱਤੀ, ਤੁਹਾਡੀ ਆਫਰ ਲੈਟਰ ਆ ਗਈ ਹੈ, ਤੁਸੀਂ ਪੈਸੇ ਜਮ੍ਹਾਂ ਕਰਾਓ। ਮੈਂ ਇਹਨਾਂ ਨੂੰ ਪਹਿਲਾਂ ਡੇਢ ਲੱਖ ਜਮ੍ਹਾਂ ਕਰਾਇਆ, ਕਹਿੰਦੇ ਨਹੀਂ ਡੇਢ ਨਹੀਂ, ਚਾਰ ਲੱਖ ਰੁਪਈਆ ਜਮ੍ਹਾਂ ਕਰਾਓ। ਢਾਈ ਲੱਖ ਫਿਰ ਮੈਂ ਜਮ੍ਹਾਂ ਕਰਾ ਦਿੱਤਾ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਸਾਲ ਸਾਨੂੰ ਲਾਰੇ ਲਾਈ ਗਏ, ਤੁਹਾਡਾ ਆ ਗਿਆ, ਅੱਜ ਆ ਗਿਆ, ਭਲਕੇ ਆ ਗਿਆ। ਜੰਮੂ ਮੈਡਮ ਹੈ, ਉਹਦੇ ਨਾਲ ਗੱਲ ਕਰੋ, ਉਹਨੇ ਉਹ ਤੁਹਾਡੇ ਕੇਸ ਡੀਲ ਕਰ ਰਹੀ ਆ। ਕਰਦਿਆਂ ਕਰ ਉਹਨਾਂ ਨਾਲ ਸਾਲ ਲੰਘਾ ਦਿੱਤਾ। ਉੱਧਰੋਂ ਮੇਰੀ ਪੋਤੀ ਦਾ ਇੱਕ ਸਾਲ ਜਿਹੜਾ ਉਹ ਖਰਾਬ ਹੋ ਗਿਆ, ਜਿਹੜਾ ਕਿ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਸੀ ਵੀ ਇਹ ਵੀਜ਼ਾ ਆ ਜਾਣਾ, ਤੇ ਉਹਨੇ ਕੋਰਸ ਵੀ ਨਾ ਕੀਤਾ ਕੋਈ। ਸਾਲ ਬਾਅਦ ਹਾਰ ਕੇ ਅਸੀਂ ਆਪਣੇ ਆਪ ਹੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਤਾ। ਇਹਨਾਂ ਨੂੰ ਆਖਿਆ ਵੀ ਤੁਸੀਂ ਪੈਸੇ ਵਾਪਸ ਕਰ ਦਿਓ ਸਾਡੀ, ਤੇ ਲਓ ਜੀ ਕਰ ਲਓ, ਵਾਪਸ ਕਰ ਲਓ, ਕਰ ਲਓ। ਇੱਦਾਂ ਕਰਕੇ ਤੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ। ਸਾਡੇ ਕੋਲ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟ ਜੋ ਸਕੂਲ ਦੇ ਵਗੈਰਾ ਸਾਰੇ ਲਏ, ਪੈਸੇ ਕੈਸ਼ ਦਿੱਤੇ ਆ, ਕੁਝ ਚੈੱਕ ਰਾਹੀਂ ਦਿੱਤੇ।
ਪੈਸੇ ਕੈਸ਼ ਦਿੱਤੇ ਸੀ?
ਤੇ ਉਹ ਉਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ 'ਚ ਹੋ ਜਾਣਗੇ। ਪਾਸਬੁੱਕ ਲਈ ਬੈਂਕ ਦੀ, ਏ ਟੀ ਐਮ ਕਾਰਡ, ਜਿਹੜੇ ਸਿਮ ਨਾ ਵਿੱਚ ਬੈਂਕ ਦੇ ਅਟੈਚ, ਉਹ ਸਿਮ ਵੀ ਲੈ ਲਈ ਇਹਨਾਂ ਨੇ, ਸਾਰੇ ਘ- ਸਾਡੇ ਰੱਖ ਲਏ, ਜਿਨ੍ਹਾਂ ਦੇ ਵਿੱਚੋਂ ਨਾ ਸਿੰਮਾਂ ਵਾਪਸ ਕੀਤੀਆਂ ਉਹਨਾਂ ਨੇ ਤੇ ਪੈਸਿਆਂ 'ਚ ਉਹਨਾਂ ਨੇ ਮੈਨੂੰ ਢਾਈ ਲੱਖ ਰੁਪਈਆ ਵਾਪਸ ਕਰਤਾ।
ਕਿੰਨੇ ਕੁ ਲੋਕ ਇੱਥੇ ਆ ਕੇ ਵੇਖਿਆ ਠੱਗੀ ਦਾ ਸ਼ਿਕਾਰ ਹੋਏ ਨੇ?
ਇੱਥੇ ਸਾਡਾ ਅਸੀਂ ਜੀ ਆ ਬਹੁਤ ਚਿਰ ਹੋ ਗਿਆ, ਪੰਦਰਾਂ ਵੀਹ ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ, ਕੋਈ ਪੰਦਰਾਂ ਪਝੱਤਰ ਪਝੱਤਰ ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ, ਜਿਨ੍ਹਾਂ ਦਾ ਚਾਰ ਲੱਖ ਤੋਂ ਸਾਰਿਆਂ ਦਾ ਤਕਰੀਬਨ ਵੱਧ ਹੀ ਆ। ਮੇਰਾ ਜਾਂ ਇੱਕ ਦੋ ਬੰਦਿਆਂ ਦਾ ਜੇ ਡੇਢ ਡੇਢ ਲੱਖ ਆ, ਬਾਕੀ ਸਾਰਿਆਂ ਦੇ ਵੱਧ ਹੀ ਆ।
ਹੋਰ ਪੀੜਤਾਂ ਨੇ ਵੀ ਆਪਣੇ ਆਪਣੇ ਕੇਸ ਸਾਂਝੇ ਕੀਤੇ। ਕਈਆਂ ਨੇ ਕਿਹਾ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ, ਗਹਿਣੇ ਵੇਚ ਕੇ, ਵਿਆਜੀ ਪੈਸੇ ਲੈ ਕੇ ਭੁਗਤਾਨ ਕੀਤਾ ਹੈ। ਇਸ ਸਮੂਹਿਕ ਸ਼ਿਕਾਇਤ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕਿਸੇ ਨੇ ਚਾਰ ਲੱਖ, ਕਿਸੇ ਨੇ ਪੰਜ ਲੱਖ, ਕਿਸੇ ਨੇ ਦਸ ਲੱਖ ਰੁਪਏ ਦੀ ਰਕਮ ਦਿੱਤੀ ਹੈ। ਸਾਰਿਆਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਏਜੰਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ।
ਮੈਂ ਆਪਣੇ ਬੱਚਾ ਜੋਬਨਦੀਪ ਦੀ ਫਾਈਲ ਲਾਈ ਸੀ ਪ੍ਰਭ ਵੀਜ਼ਾ ਦੇ ਤੇ, ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈਗੀ। ਬਸ ਆਫਰ ਲੈਟਰ ਲਿਆ ਦਿੱਤੀ ਆ ਜੀ, ਜੀਟੀ ਲਈ ਟਾਈਮ ਲੱਗਦਾ, ਜੀਟੀ ਲਈ ਟਾਈਮ ਲੱਗਦਾ। ਇਸ ਤਰ੍ਹਾਂ ਕਰ ਕਰਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੱਡੇ ਆ। ਬੱਚੇ ਦਾ ਕਿੰਨਾ ਗੈਪ ਪੈ ਚੁੱਕਿਆ ਹੈ, ਬੱਚਾ ਵੀ ਪਰੇਸ਼ਾਨ, ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ, ਮਿਹਨਤ ਕਰ ਕਰਕੇ ਦਿਹਾੜੀਦਾਰ ਬੰਦੇ ਆ। ਪਲੀਜ਼ ਸਾਡੀ ਰਿਕੁਐਸਟ ਹੈ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਮੈਂ ਚੰਡੀਗੜ੍ਹ ਗਿਆ ਸੀ, ਫਾਈਲ ਲਵਾਉਣ ਗਿਆ ਸੀ, ਆਸਟ੍ਰੇਲੀਆ ਜਾਣਾ ਸੀ। ਉੱਤੇ ਉਹਨਾਂ ਨੇ ਕਿਹਾ ਕਿ ਹਾਂ ਬਾਈ, ਤੁਹਾਡੀ ਫਾਈਲ ਲੱਗ ਜਾਊਗੀ। ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਦਿੱਤਾ ਕਿ ਹਾਂ ਬਾਈ, ਇਹ ਮੇਰੀ ਫਾਈਲ ਹੈਗੀ, ਇੱਦਾਂ ਇੱਦਾਂ ਮੇਰਾ ਉਹ ਹੈ ਪ੍ਰੋਸੀਜਰ ਹੈ ਇੰਨਾ। ਕਹਿੰਦੇ ਕਿ ਉਹ ਲੱਗ ਜਾਊਗੀ ਤੁਹਾਡੀ ਫਾਈਲ।
ਕਿਹੜੀ ਜਗ੍ਹਾ ਦਾ ਵੀਜ਼ਾ ਲਵਾਉਣਾ ਸੀ?
ਆਸਟ੍ਰੇਲੀਆ।
ਕਿੰਨਾ ਚਿਰ ਹੋ ਗਿਆ ਹੈ?
ਅ, ਡੇਢ ਸਾਲ ਹੋ ਗਿਆ।
ਡੇਢ ਸਾਲ ਚ ਤੁਸੀਂ ਇਹਨਾਂ ਨਾਲ ਰਾਬਤਾ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ?
ਮੈਂ ਕਹਿੰਦਾ ਪਿਆ ਮੈਂ ਜਿੰਨਾ ਜਿਸ ਲਈ ਇਹਨਾਂ ਨੂੰ ਕਿਹਾ ਕਿ ਮੈਂ ਬੈਕ ਆਊਟ ਕਰਨਾ ਹੈ, ਕਿ ਮੈਂ ਫਾਈਲ ਨਹੀਂ ਲਗਵਾਉਣੀ ਆ, ਮੀ ਮੇਰੇ ਪੈਸੇ ਵਾਪਸ ਦੇ ਦਿਓ। ਕਹਿੰਦੇ ਕਿ ਦੋ ਮਹੀਨੇ ਬਾਅਦ ਮਿਲ ਜੂਗੇ, ਦੋ ਮਹੀਨੇ ਪ੍ਰੋਸੈਸਿੰਗ ਟਾਈਮ ਹੈ, ਮਿਲ ਜੂਗੇ। ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਤਿੰਨ ਮਹੀਨੇ ਬਾਅਦ ਮੈਂ ਇਹਨਾਂ ਨੂੰ ਫਿਰ ਇਹ ਕੀਤਾ, ਇੱਦਾਂ ਤਾਂ ਮੈਂ ਇੰਟਰਵਲ ਤੇ ਕਰਦਾ ਪਿਆ ਸੀ ਕਾਲ, ਵਿੱਚ ਕਰਦਾ ਪਿਆ ਸੀ, ਦਸ ਦਸ ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਪੈਸੇ, ਕਦੋਂ ਮਿਲਣੇ। ਮਗਰ ਪੰਦਰਾਂ ਜਾਂ ਵੀਹ ਦਿਨ ਬਾਅਦ ਫਿਰ ਇਹ ਕਾਲ ਕੀਤਾ, ਕੋਈ ਰਿਸਪੌਂਸ ਨਹੀਂ। ਅਗਲੀ ਵਾਰ ਮਈ ਮਹੀਨੇ ਕਾਲ ਕੀਤਾ, ਮਈ ਮਹੀਨੇ ਕਹਿੰਦੇ ਕਿ ਦੋ ਮਹੀਨੇ, ਅਠਾਰਾਂ ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ, ਉੱਨੀ ਜੁਲਾਈ ਨੂੰ।
ਏਜੰਟ ਆ ਇੱਕ ਪ੍ਰਭ ਸ਼ਰਨ ਸਿੰਘ ਰੰਧਾਵਾ, ਐਵੇਂ ਭੋਲੇ ਭਾਲੇ ਬਣਾ ਲੋਕਾਂ ਨੂੰ ਉਹਨੇ ਫਸਾਇਆ ਵਾ, ਉਸ ਹਿਸਾਬ ਨਾਲ ਫਿਰ ਕਰ ਕਰਾ ਕੇ ਪੈਸੇ ਠੱਗੇ ਆ।
ਜੀ। ਹੂੰ। ਕਿੱਥੇ ਜਾਣ ਲਈ ਜਾਣਾ ਹੈ ਭਾਜੀ?
ਆਸਟ੍ਰੇਲੀਆ ਦੀ ਭਾਜੀ ਲਾਈ ਸੀ ਫਾਈਲ।
ਕਿੰਨਾ ਚਿਰ ਪਹਿਲਾਂ?
ਭਾਜੀ ਆ ਦੋ ਹਜ਼ਾਰ ਤੇਈ ਦੇ ਵਿੱਚ ਲਾਈ ਦੂਜੇ ਮਹੀਨੇ ਦੇ, ਆਪੇ ਹਿਸਾਬ ਲਾ ਲਓ ਹੁਣ ਦੋ ਹਜ਼ਾਰ ਪੰਜੀ ਪੰਜੀ ਵੀ ਲੰਘ ਹੀ ਚੱਲਿਆ, ਛੱਬੀ ਆ ਚੱਲਿਆ ਵਾ।
ਹੂੰ। ਕਿੰਨੇ ਪੈਸੇ ਆ ਤੁਹਾਡੇ?
ਭਾਜੀ ਸਾਢੇ ਕੁ ਤਿੰਨ ਲੱਖ ਰੁਪਈਆ ਮੈਂ ਲੈਣ ਵਾਲਾ ਇਹਦੇ ਕੋਲੋਂ।
ਕਿਵੇਂ ਝਾਂਸੇ ਦੇ ਵਿੱਚ ਐਕਸਪਾਇਰ ਇਹਦੇ?
ਝਾਂਸੇ ਦੇ ਵਿੱਚ ਭਾਜੀ ਇਹਨੇ ਜਿਹੜਾ ਆਪਣਾ ਗਾੜੀ ਸਟਾਫ ਰੱਖਿਆ ਸੀ ਨਾ, ਉਹ ਸਟਾਫ ਹੀ ਇਸ ਹਿਸਾਬ ਨਾਲ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾੜੀ ਕੋਈ ਆਉਂਦਾ ਸੀ ਨਾ, ਉਹਨੂੰ ਗਾਈਡ ਹੀ ਇਸ ਹਿਸਾਬ ਨਾਲ ਕਰਦੇ ਸੀ ਕਿ ਬੰਦੇ ਨੂੰ ਫਸਾ ਲੈਂਦੇ ਸੀ।
ਇਸ ਦੇ ਏਡੀਸੀ ਰੋਹਿਤ ਗੁਪਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਸ਼ਿਕਾਇਤਕਰਤਾ ਦੀ ਸੰਖਿਆ ਅਤੇ ਗੰਭੀਰਤਾ ਨੂੰ ਦੇਖਦੇ ਹੋਏ ਮਾਮਲਾ ਕਮਿਸ਼ਨਰੇਟ ਅਤੇ ਰੂਰਲ ਪੁਲਿਸ ਨੂੰ ਭੇਜਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਏਜੰਟ ਦਾ ਲਾਇਸੈਂਸ ਰੱਦ ਹੋਇਆ ਮਿਲਿਆ ਜਾਂ ਉਸਨੇ ਕੋਈ ਫਰਾਡ ਕਾਰਵਾਈ ਕੀਤੀ ਹੋਈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਅਹ, ਪ੍ਰਭ ਦੇ ਨਾਂ ਤੋਂ, ਪ੍ਰਭ ਡਾਟ ਕਾਮ, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ ਸੱਤਰ ਅੱਸੀ ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਰ ਬਾਰ ਜਾਣ ਵਾਸਤੇ ਭਰੇ ਨੇ ਪੈਸੇ?
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ, ਜਿਹੜੇ ਸਾਰੇ ਪੀੜਤ ਇੱਥੇ ਆਏ।
ਸਰ, ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਵੈਸੇ?
ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ, ਉਹ ਕੈਂਸਲਡ ਹੈ, ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਵੀ ਇਹਦਾ ਕੈਂਸਲਡ ਹੈ ਜਾਂ ਨਹੀਂ ਹੈ।
ਅੰਮ੍ਰਿਤਸਰ 'ਚ ਇਮੀਗ੍ਰੇਸ਼ਨ 'ਚ ਚੱਲ ਰਹੇ ਝੂਠੇ ਪ੍ਰਸਾਰ ਤੋਂ ਪ੍ਰਭਾਵਿਤ ਹੋ ਕੇ ਪਚੱਤਰ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਦਾਅਵਾ ਕੀਤਾ ਹੈ ਕਿ ਰਣਜੀਤ ਐਵਨਿਊ ਨਾਂ ਦੇ ਟਰੈਵਲ ਏਜੰਟ ਨੇ ਕਈ ਲੱਖ ਰੁਪਏ ਲੈ ਕੇ ਉਹਨਾਂ ਨੂੰ ਵਿਦੇਸ਼ ਭੇਜਣ ਦਾ ਵਾਅਦਾ ਕੀਤਾ ਸੀ, ਪਰ ਹੁਣ ਨਾ ਤਾਂ ਕਿਸੇ ਨੂੰ ਵਿਦੇਸ਼ ਭੇਜਿਆ ਗਿਆ ਹੈ ਤੇ ਨਾ ਹੀ ਪੈਸੇ ਵਾਪਸ ਕੀਤੇ ਜਾ ਰਹੇ ਹਨ। ਸ਼ਿਕਾਇਤਕਰਤਾ ਨੇ ਏਡੀਸੀ ਦਫ਼ਤਰ ਵਿੱਚ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ ਅਤੇ ਜਾਂਚ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨਿਰਵੈਲ ਸਿੰਘ ਅਤੇ ਹੋਰ ਆਏ ਪੀੜਤ ਪਰਿਵਾਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਧੀ ਜਾਂ ਪੁੱਤ ਦਾ ਵੀਜ਼ਾ ਲਗਵਾਉਣ ਲਈ ਚੌਦਾਂ ਲੱਖ ਰੁਪਏ ਦੀ ਗੱਲ ਕੀਤੀ ਸੀ। ਪਹਿਲਾਂ ਆਫਰ ਲੈਟਰ ਆਉਣ ਤੇ ਵਾਅਦੇ ਮੁਤਾਬਿਕ ਫੀਸ ਲਈ ਗਈ, ਪਰ ਬਾਅਦ ਵਿੱਚ ਏਜੰਟ ਨੇ ਟਾਲ ਮਟੋਲਾ ਕਰਕੇ ਹੋਰ ਫੀਸਾਂ ਮੰਗ ਲਈਆਂ। ਨਿਰਵੈਲ ਸਿੰਘ ਨੇ ਦੱਸਿਆ ਹੈ ਕਿ ਪਾਸਪੋਰਟ ਅਤੇ ਮੈਡੀਕਲ ਕਰਵਾ ਕੇ ਉਹਨਾਂ ਨੇ ਬਾਅਦ ਵਿੱਚ ਵੀ ਕਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਅਤੇ ਜਦੋਂ ਹੁਣ ਅਸੀਂ ਪੈਸਿਆਂ ਦੀ ਮੰਗ ਕਰ ਰਹੇ ਹਾਂ ਤਾਂ ਸਾਡੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ ਹਨ।
ਮੈਂ ਆਪਣੀ ਬੇਟੀ ਦਾ ਪ੍ਰਭ ਵੀਜ਼ਾ ਵਾਲਿਆਂ ਕੋ ਅ, ਵੀਜ਼ਾ ਲਵਾਇਆ ਸੀਗਾ, ਅ, ਫਾਈਲ ਲਾਈ ਸੀਗੀ ਇਹਨਾਂ ਦੀ, ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ।
ਕਿੱਥੇ ਭੇਜਣਾ? ਕਿੰਨੇ ਲੱਖ?
ਮੈਂ ਇਹਨਾਂ ਨਾਲ ਸਾਢੇ ਸ- ਚੌਦਾਂ ਲੱਖ ਦੀ ਗੱਲ ਹੋਈ ਸੀ ਇਹਨਾਂ ਨਾਲ, ਤੇ ਸਾਢੇ ਚੌਦਾਂ ਲੱਖ ਚੋਂ ਮੁੜ ਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ, ਇੰਟਰਵਿਊ ਹੋ ਗਈ, ਉਦੋਂ ਬਾਅਦ ਕਹਿੰਦੇ ਵੀ ਫੀਸ ਵੱਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਏ ਦੇਣਾ ਪੈਣਾ।
ਅੱਛਾ।
ਤੇ ਅਸੀਂ ਚਲੋ ਬੱਚਾ ਭੇਜਣ ਕਰਕੇ ਅਸੀਂ ਯੈਸ ਕਰ ਦਿੱਤਾ ਫੇਰ ਇਹਨਾਂ ਨੂੰ ਵੀ ਕੋਈ ਗੱਲ ਨਹੀਂ ਕਿ ਚਲੋ ਸਾਢੇ ਸਤਾਰਾਂ ਤੇ ਫਿਰ ਅਸੀਂ ਸਾਢੇ ਸਤਾਰਾਂ ਭਰ ਦਿਆਂਗੇ।
ਆ ਮੁੰਡਾ ਅੱਛਾ।
ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ, ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ।
ਹੂੰ ਹੂੰ
ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗ ਗਏ ਜੀ ਇਹ।
ਹੂੰ ਅੱਛਾ, ਫਿਰ?
ਤੇ ਫਿਰ ਮੁੜ ਕੇ ਅ, ਇਹਨਾਂ ਨੇ ਚੱਕਰ ਮਾਰੇ, ਮੈਂ ਜੀ ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ। ਮੈਨੂੰ ਲਾਰੇ ਲਾਈ ਗਏ, ਤੁਹਾਡਾ ਅਗਲੇ ਮਹੀਨੇ ਵੀਜ਼ਾ ਆ ਜਾਣਾ, ਤੁਹਾਡਾ ਪੰਦਰਾਂ ਦਿਨਾਂ ਨੂੰ ਵੀਜ਼ਾ ਆ ਜਾਣਾ ਵਾ।
ਹਾਂਜੀ ਹਾਂਜੀ।
ਤੇ ਮੈਂ ਤਾਂ ਪੈਸੇ ਵੀ ਵੀਰ ਜੀ ਅ, ਵਿਆਜੀ ਫੜ ਕੇ ਦਿੱਤੇ, ਮੈਨੂੰ ਡੇਢ ਸਾਲ ਹੋ ਗਿਆ ਵਿਆਜ ਭਰਨ ਡਿਆ ਮੈਂ ਉਹਦਾ।
ਇਹ ਪ੍ਰਭ ਸਰਨੇ ਦਾ ਨਾਮ ਆ, ਪ੍ਰਭ ਵੀਜ਼ਾ ਕਰਕੇ ਵੱਜਦਾ ਸੀ ਇਹ, ਤੇ ਰਣਜੀਤ ਐਵਨਿਊ ਇਸ ਦਾ ਦਫ਼ਤਰ ਸੀ।
ਹੂੰ ਹੂੰ
ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਸੀ, ਉਹਨਾਂ ਦਾ ਵੀਜ਼ਾ ਉਹਨਾਂ ਨੇ ਇੱਕ ਸਾਲ ਦੇ ਵਿੱਚ ਆ ਗਿਆ।
ਹੂੰ ਅੱਛਾ।
ਉਹਨੂੰ ਤਿੰਨ ਸਾਲ ਹੋ ਗਏ ਕੋਈ ਬਾਹਰ।
ਹੂੰ
ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾ ਦਿੱਤੇ।
ਹੂੰ
ਉਹਨਾਂ ਨੇ ਦਸਾਂ ਕੁ ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਜੀ ਉਹ ਦਿਖਾ ਦਿੱਤੀ, ਤੁਹਾਡੀ ਆਫਰ ਲੈਟਰ ਆ ਗਈ ਹੈ, ਤੁਸੀਂ ਪੈਸੇ ਜਮ੍ਹਾਂ ਕਰਾਓ।
ਹੂੰ ਹੂੰ
ਮੈਂ ਇਹਨਾਂ ਨੂੰ ਪਹਿਲਾਂ ਡੇਢ ਲੱਖ ਜਮ੍ਹਾਂ ਕਰਾਇਆ, ਕਹਿੰਦੇ ਨਹੀਂ ਡੇਢ ਨਹੀਂ, ਚਾਰ ਲੱਖ ਰੁਪਈਆ ਜਮ੍ਹਾਂ ਕਰਾਓ। ਢਾਈ ਲੱਖ ਫਿਰ ਮੈਂ ਜਮ੍ਹਾਂ ਕਰਾ ਦਿੱਤਾ ਉਹਨਾਂ ਨੂੰ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਸਾਲ ਸਾਨੂੰ ਲਾਰੇ ਲਾਈ ਗਏ, ਤੁਹਾਡਾ ਆ ਗਿਆ, ਅੱਜ ਆ ਗਿਆ, ਭਲਕੇ ਆ ਗਿਆ।
ਹੂੰ
ਜੰਮੂ ਮੈਡਮ ਹੈ, ਉਹਦੇ ਨਾਲ ਗੱਲ ਕਰੋ, ਉਹਨੇ ਉਹ ਤੁਹਾਡੇ ਕੇਸ ਡੀਲ ਕਰ ਰਹੀ ਆ।
ਹੂੰ
ਕਰਦਿਆਂ ਕਰ ਉਹਨਾਂ ਨੇ ਸਾਲ ਲੰਘਾ ਦਿੱਤਾ।
ਹੂੰ
ਉੱਧਰੋਂ ਮੇਰੀ ਪੋਤੀ ਦਾ ਇੱਕ ਸਾਲ ਜਿਹੜਾ ਉਹ ਖਰਾਬ ਹੋ ਗਿਆ, ਜਿਹੜਾ ਕਿ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਸੀ ਵੀ ਇਹ ਵੀਜ਼ਾ ਆ ਜਾਣਾ, ਤੇ ਉਹਨੇ ਕੋਰਸ ਵੀ ਨਾ ਕੀਤਾ ਕੋਈ।
ਹੂੰ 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 ਹੂੰ
ਸਾਲ ਬਾਅਦ ਹਾਰ ਕੇ ਅਸੀਂ ਆਪਣੇ ਆਪ ਹੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਤਾ। ਇਹਨਾਂ ਨੂੰ ਆਖਿਆ ਵੀ ਤੁਸੀਂ ਫਾਈਲ ਵਾਪਸ ਕਰ ਦਿਓ ਸਾਡੀ, ਤੇ ਲਓ ਜੀ ਕਰ ਲਓ, ਵਾਪਸ ਕਰ ਲਓ, ਕਰ ਲਓ।
ਹੂੰ
ਇੱਦਾਂ ਕਰਕੇ ਤੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ।
ਹੂੰ
ਸਾਡੇ ਕੋਲ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟ ਜੋ ਸਕੂਲ ਦੇ ਵਗੈਰਾ ਸਾਰੇ ਲਏ, ਪੈਸੇ ਕੈਸ਼ ਦਿੱਤੇ ਆ, ਕੁਝ ਚੈੱਕ ਰਾਹੀਂ ਦਿੱਤੇ ਸੀ।
ਪੈਸੇ ਕੈਸ਼ ਦਿੱਤੇ ਸੀ? ਹੂੰ
ਤੇ ਉਹ ਉਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ 'ਚ ਹੋ ਜਾਣਗੇ।
ਹੂੰ ਹੂੰ ਹੂੰ
ਪਾਸਬੁੱਕ ਲਈ ਬੈਂਕ ਦੀ, ਏ ਟੀ ਐਮ ਕਾਰਡ, ਜਿਹੜੇ ਸਿਮ ਨਾ ਵਿੱਚ ਬੈਂਕ ਦੇ ਅਟੈਚ, ਉਹ ਸਿਮ ਵੀ ਲੈ ਲਈ ਇਹਨਾਂ ਨੇ।
ਹੂੰ
ਸਾਰੇ ਘ- ਸਾਡੇ ਰੱਖ ਲਏ, ਜਿਨ੍ਹਾਂ ਦੇ ਵਿੱਚੋਂ ਨਾ ਸਿੰਮਾਂ ਵਾਪਸ ਕੀਤੀਆਂ ਉਹਨਾਂ ਨੇ ਤੇ ਪੈਸਿਆਂ 'ਚ ਉਹਨਾਂ ਨੇ ਮੈਨੂੰ ਢਾਈ ਲੱਖ ਰੁਪਈਆ ਵਾਪਸ ਕਰਤਾ।
ਕਿੰਨੇ ਕੁ ਲੋਕ ਇੱਥੇ ਆ ਕੇ ਵੇਖਿਆ ਠੱਗੀ ਦਾ ਸ਼ਿਕਾਰ ਹੋਏ ਨੇ?
ਇੱਥੇ ਸਾਡਾ ਅਸੀਂ ਜੀ ਆ ਬਹੁਤ ਚਿਰ ਹੋ ਗਿਆ, ਪੰਦਰਾਂ ਵੀਹ ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ, ਕੋਈ ਪੰਦਰਾਂ ਪਝੱਤਰ ਪਝੱਤਰ ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ, ਜਿਨ੍ਹਾਂ ਦਾ ਚਾਰ ਲੱਖ ਤੋਂ ਸਾਰਿਆਂ ਦਾ ਤਕਰੀਬਨ ਵੱਧ ਹੀ ਆ।
ਹੂੰ ਹੂੰ ਹੂੰ
ਮੇਰਾ ਜਾਂ ਇੱਕ ਦੋ ਬੰਦਿਆਂ ਦਾ ਜੇ ਡੇਢ ਡੇਢ ਲੱਖ ਆ, ਬਾਕੀ ਸਾਰਿਆਂ ਦੇ ਵੱਧ ਹੀ ਆ।
ਹੂੰ।
ਹੋਰ ਪੀੜਤਾਂ ਨੇ ਵੀ ਆਪਣੇ ਆਪਣੇ ਕੇਸ ਸਾਂਝੇ ਕੀਤੇ। ਕਈਆਂ ਨੇ ਕਿਹਾ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ, ਗਹਿਣੇ ਵੇਚ ਕੇ, ਵਿਆਜੀ ਪੈਸੇ ਲੈ ਕੇ ਭੁਗਤਾਨ ਕੀਤਾ ਹੈ। ਇਸ ਸਮੂਹਿਕ ਸ਼ਿਕਾਇਤ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕਿਸੇ ਨੇ ਚਾਰ ਲੱਖ, ਕਿਸੇ ਨੇ ਪੰਜ ਲੱਖ, ਕਿਸੇ ਨੇ ਦਸ ਲੱਖ ਰੁਪਏ ਦੀ ਰਕਮ ਦਿੱਤੀ ਹੈ। ਸਾਰਿਆਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਏਜੰਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ।
ਮੈਂ ਆਪਣੇ ਬੱਚਾ ਜੋਬਨਦੀਪ ਦੀ ਫਾਈਲ ਲਾਈ ਸੀ ਪ੍ਰਭ ਵੀਜ਼ਾ ਦੇ ਤੇ, ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈਗੀ। ਬਸ ਆਫਰ ਲੈਟਰ ਲਿਆ ਦਿੱਤੀ ਆ ਜੀ, ਜੀਟੀ ਲਈ ਟਾਈਮ ਲੱਗਦਾ, ਜੀਟੀ ਲਈ ਟਾਈਮ ਲੱਗਦਾ। ਇਸ ਤਰ੍ਹਾਂ ਕਰ ਕਰਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੱਡੇ ਆ। ਬੱਚੇ ਦਾ ਕਿੰਨਾ ਗੈਪ ਪੈ ਚੁੱਕਿਆ ਹੈ, ਬੱਚਾ ਵੀ ਪਰੇਸ਼ਾਨ, ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਮਿਹਨਤ ਕਰ ਕਰਕੇ ਦਿਹਾੜੀਦਾਰ ਬੰਦੇ ਆ। ਪਲੀਜ਼ ਸਾਡੀ ਰਿਕੁਐਸਟ ਹੈ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਮੈਂ ਚੰਡੀਗੜ੍ਹ ਗਿਆ ਸੀ, ਫਾਈਲ ਲਵਾਉਣ ਗਿਆ ਸੀ, ਆਸਟ੍ਰੇਲੀਆ ਜਾਣਾ ਸੀ। ਉੱਤੇ ਉਹਨਾਂ ਨੇ ਕਿਹਾ ਕਿ ਹਾਂ ਬਈ ਤੁਹਾਡੀ ਫਾਈਲ ਲੱਗ ਜਾਊਗੀ, ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਦਿੱਤਾ ਕਿ ਹਾਂ ਬਾਈ, ਇਹ ਮੇਰੀ ਫਾਈਲ ਹੈਗੀ, ਇੱਦਾਂ ਇੱਦਾਂ ਮੇਰਾ ਉਹ ਹੈ, ਪ੍ਰੋਸੀਜਰ ਹੈ ਇੰਨਾ। ਕਹਿੰਦੇ ਕਿ ਉਹ ਲੱਗ ਜਾਊਗੀ ਤੁਹਾਡੀ ਫਾਈਲ।
ਕਿਹੜੀ ਜਗ੍ਹਾ ਦਾ ਵੀਜ਼ਾ ਲਵਾਉਣਾ ਸੀ?
ਆਸਟ੍ਰੇਲੀਆ।
ਕਿੰਨਾ ਚਿਰ ਹੋ ਗਿਆ ਹੈ?
ਅ, ਡੇਢ ਸਾਲ ਹੋ ਗਿਆ।
ਡੇਢ ਸਾਲ ਚ ਤੁਸੀਂ ਇਹਨਾਂ ਨਾਲ ਰਾਬਤਾ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ?
ਮੈਂ ਕਹਿੰਦਾ ਪਿਆ ਮੈਂ ਜਿੰਨਾ ਜਿਸ ਲਈ ਇਹਨਾਂ ਨੂੰ ਕਿਹਾ ਕਿ ਮੈਂ ਬੈਕ ਆਊਟ ਕਰਨਾ ਹੈ, ਕਿ ਮੈਂ ਫਾਈਲ ਨਹੀਂ ਲਗਵਾਉਣੀ ਆ, ਮੀ ਮੇਰੇ ਪੈਸੇ ਵਾਪਸ ਦੇ ਦਿਓ। ਕਹਿੰਦੇ ਕਿ ਦੋ ਮਹੀਨੇ ਬਾਅਦ ਮਿਲ ਜੂਗੇ, ਦੋ ਮਹੀਨੇ ਪ੍ਰੋਸੈਸਿੰਗ ਟਾਈਮ ਹੈ, ਮਿਲ ਜੂਗੇ। ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਤਿੰਨ ਮਹੀਨੇ ਬਾਅਦ ਮੈਂ ਇਹਨਾਂ ਨੂੰ ਫਿਰ ਇਹ ਕੀਤਾ, ਇੱਦਾਂ ਤਾਂ ਮੈਂ ਇੰਟਰਵਲ ਤੇ ਕਰਦਾ ਪਿਆ ਸੀ ਕਾਲ ਵਿੱਚ ਕਰਦਾ ਪਿਆ ਸੀ, ਦਸ ਦਸ ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਪੈਸੇ, ਕਦੋਂ ਮਿਲਣੇ। ਮਗਰ ਪੰਦਰਾਂ ਜਾਂ ਵੀਹ ਦਿਨ ਬਾਅਦ ਫਿਰ ਇਹ ਕਾਲ ਕੀਤਾ, ਕੋਈ ਰਿਸਪੌਂਸ ਨਹੀਂ। ਅਗਲੀ ਵਾਰ ਮਈ ਮਹੀਨੇ ਕਾਲ ਕੀਤਾ, ਮਈ ਮਹੀਨੇ ਕਹਿੰਦੇ ਕਿ ਦੋ ਮਹੀਨੇ, ਅਠਾਰਾਂ ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ, ਉੱਨੀ ਜੁਲਾਈ ਨੂੰ।
ਏਜੰਟ ਆ ਇੱਕ ਪ੍ਰਭ ਸ਼ਰਨ ਸਿੰਘ ਰੰਧਾਵਾ, ਐਵੇਂ ਭੋਲੇ ਭਾਲੇ ਬਿਨਾਂ ਲੋਕਾਂ ਨੂੰ ਉਹਨੇ ਫਸਾਇਆ ਵਾ।
ਜੀ। ਹੂੰ।
ਉਸ ਹਿਸਾਬ ਨਾਲ ਫਿਰ ਕਰ ਕਰਾ ਕੇ ਪੈਸੇ ਠੱਗੇ ਆ।
ਕਿੱਥੇ ਜਾਣ ਲਈ ਜਾਣਾ ਹੈ ਭਾਜੀ?
ਆਸਟ੍ਰੇਲੀਆ ਦੀ ਭਾਜੀ ਲਾਈ ਫਾਈਲ।
ਕਿੰਨਾ ਚਿਰ ਪਹਿਲਾਂ?
ਭਾਜੀ ਆ ਦੋ ਹਜ਼ਾਰ ਤੇਈ ਦੇ ਵਿੱਚ ਲਾਈ ਦੂਜੇ ਮਹੀਨੇ ਦੇ।
ਹੂੰ।
ਆਪੇ ਹਿਸਾਬ ਲਾ ਲਓ ਹੁਣ ਦੋ ਹਜ਼ਾਰ ਪੰਜੀ ਪੰਜੀ ਵੀ ਲੰਘ ਹੀ ਚੱਲਿਆ, ਛੱਬੀ ਆ ਚੱਲਿਆ ਵਾ।
ਹੂੰ। ਕਿੰਨੇ ਪੈਸੇ ਆ ਤੁਹਾਡੇ?
ਭਾਜੀ ਸਾਢੇ ਕੁ ਤਿੰਨ ਲੱਖ ਰੁਪਈਆ ਮੈਂ ਲੈਣ ਵਾਲਾ ਇਹਦੇ ਕੋਲੋਂ।
ਕਿਵੇਂ ਝਾਂਸੇ ਦੇ ਵਿੱਚ ਐਕਸਪਾਇਰ ਇਹਦੇ?
ਝਾਂਸੇ ਵਿੱਚ ਭਾਜੀ ਇਹਨੇ ਜਿਹੜਾ ਆਪਣਾ ਗਾੜੀ ਸਟਾਫ ਰੱਖਿਆ ਸੀ ਨਾ, ਉਹ ਸਟਾਫ ਹੀ ਇਸ ਹਿਸਾਬ ਨਾਲ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾੜੀ ਕੋਈ ਆਉਂਦਾ ਸੀ ਨਾ, ਉਹਨੂੰ ਗਾਈਡ ਹੀ ਇਸ ਹਿਸਾਬ ਨਾਲ ਕਰਦੇ ਸੀ ਕਿ ਬੰਦੇ ਨੂੰ ਫਸਾ ਲੈਂਦੇ ਸੀ।
ਇਸ ਦੇ ਏਡੀਸੀ ਰੋਹਿਤ ਗੁਪਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਸ਼ਿਕਾਇਤਕਰਤਾ ਦੀ ਸੰਖਿਆ ਅਤੇ ਗੰਭੀਰਤਾ ਨੂੰ ਦੇਖਦੇ ਹੋਏ ਮਾਮਲਾ ਕਮਿਸ਼ਨਰੇਟ ਅਤੇ ਰੂਰਲ ਪੁਲਿਸ ਨੂੰ ਭੇਜਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਏਜੰਟ ਦਾ ਲਾਇਸੈਂਸ ਰੱਦ ਹੋਇਆ ਮਿਲਿਆ ਜਾਂ ਉਸਨੇ ਕੋਈ ਫਰਾਡ ਕਾਰਵਾਈ ਕੀਤੀ ਹੋਈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਅਹ, ਪ੍ਰਭ ਦੇ ਨਾਂ ਤੋਂ, ਪ੍ਰਭ ਡਾਟ ਕਾਮ, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ ਸੱਤਰ ਅੱਸੀ ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਰ ਬਾਰ ਜਾਣ ਵਾਸਤੇ ਭਰੇ ਨੇ ਪੈਸੇ?
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ, ਜਿਹੜੇ ਸਾਰੇ ਪੀੜਤ ਇੱਥੇ ਆਏ।
ਸਰ, ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਵੈਸੇ?
ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ, ਉਹ ਕੈਂਸਲਡ ਹੈ, ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਵੀ ਇਹਦਾ ਕੈਂਸਲਡ ਹੈ ਜਾਂ ਨਹੀਂ ਹੈ।
ਅੰਮ੍ਰਿਤਸਰ 'ਚ ਇਮੀਗ੍ਰੇਸ਼ਨ 'ਚ ਚੱਲ ਰਹੇ ਝੂਠੇ ਪ੍ਰਸਾਰ ਤੋਂ ਪ੍ਰਭਾਵਿਤ ਹੋ ਕੇ ਪਚੱਤਰ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਦਾਅਵਾ ਕੀਤਾ ਹੈ ਕਿ ਰਣਜੀਤ ਐਵਨਿਊ ਨਾਂ ਦੇ ਟਰੈਵਲ ਏਜੰਟ ਨੇ ਕਈ ਲੱਖ ਰੁਪਏ ਲੈ ਕੇ ਉਹਨਾਂ ਨੂੰ ਵਿਦੇਸ਼ ਭੇਜਣ ਦਾ ਵਾਅਦਾ ਕੀਤਾ ਸੀ, ਪਰ ਹੁਣ ਨਾ ਤਾਂ ਕਿਸੇ ਨੂੰ ਵਿਦੇਸ਼ ਭੇਜਿਆ ਗਿਆ ਹੈ ਤੇ ਨਾ ਹੀ ਪੈਸੇ ਵਾਪਸ ਕੀਤੇ ਜਾ ਰਹੇ ਹਨ। ਸ਼ਿਕਾਇਤਕਰਤਾ ਨੇ ਏਡੀਸੀ ਦਫ਼ਤਰ ਵਿੱਚ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ ਅਤੇ ਜਾਂਚ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨਿਰਵੈਲ ਸਿੰਘ ਅਤੇ ਹੋਰ ਆਏ ਪੀੜਤ ਪਰਿਵਾਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਧੀ ਜਾਂ ਪੁੱਤ ਦਾ ਵੀਜ਼ਾ ਲਗਵਾਉਣ ਲਈ ਚੌਦਾਂ ਲੱਖ ਰੁਪਏ ਦੀ ਗੱਲ ਕੀਤੀ ਸੀ। ਪਹਿਲਾਂ ਆਫਰ ਲੈਟਰ ਆਉਣ ਤੇ ਵਾਅਦੇ ਮੁਤਾਬਿਕ ਫੀਸ ਲਈ ਗਈ, ਪਰ ਬਾਅਦ ਵਿੱਚ ਏਜੰਟ ਨੇ ਟਾਲ ਮਟੋਲਾ ਕਰਕੇ ਹੋਰ ਫੀਸਾਂ ਮੰਗ ਲਈਆਂ। ਨਿਰਵੈਲ ਸਿੰਘ ਨੇ ਦੱਸਿਆ ਹੈ ਕਿ ਪਾਸਪੋਰਟ ਅਤੇ ਮੈਡੀਕਲ ਕਰਵਾ ਕੇ ਉਹਨਾਂ ਨੇ ਬਾਅਦ ਵਿੱਚ ਵੀ ਕਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਅਤੇ ਜਦੋਂ ਹੁਣ ਅਸੀਂ ਪੈਸਿਆਂ ਦੀ ਮੰਗ ਕਰ ਰਹੇ ਹਾਂ ਤਾਂ ਸਾਡੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ ਹਨ।
ਮੈਂ ਆਪਣੀ ਬੇਟੀ ਦਾ ਪ੍ਰਭ ਵੀਜ਼ਾ ਵਾਲਿਆਂ ਕੋ ਵੀਜ਼ਾ ਲਵਾਇਆ ਸੀਗਾ, ਫਾਈਲ ਲਾਈ ਸੀਗੀ ਇਹਨਾਂ ਦੀ, ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ।
ਕਿੱਥੇ ਭੇਜਣਾ? ਕਿੰਨੇ ਲੱਖ?
ਮੈਂ ਇਹਨਾਂ ਨਾਲ ਸਾਢੇ ਚੌਦਾਂ ਲੱਖ ਦੀ ਗੱਲ ਹੋਈ ਸੀ ਇਹਨਾਂ ਨਾਲ, ਤੇ ਸਾਢੇ ਚੌਦਾਂ ਲੱਖ ਚੋਂ ਮੁੜ ਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ, ਇੰਟਰਵਿਊ ਹੋ ਗਈ, ਉਦੋਂ ਬਾਅਦ ਕਹਿੰਦੇ ਵੀ ਫੀਸ ਵੱਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਏ ਦੇਣਾ ਪੈਣਾ।
ਅੱਛਾ।
ਤੇ ਅਸੀਂ ਚਲੋ ਬੱਚਾ ਭੇਜਣ ਕਰਕੇ ਅਸੀਂ ਜੈਸ ਕਰ ਦਿੱਤਾ ਫੇਰ ਇਹਨਾਂ ਨੂੰ ਵੀ ਕੋਈ ਗੱਲ ਨਹੀਂ ਕਿ ਚਲੋ ਸਾਢੇ ਸਤਾਰਾਂ ਤੇ ਫਿਰ ਅਸੀਂ ਸਾਢੇ ਸਤਾਰਾਂ ਭਰ ਦਿਆਂਗੇ।
ਆ ਮੁੰਡਾ ਦੇ ਦਿਓ। ਅੱਛਾ।
ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ, ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ।
ਹੂੰ ਹੂੰ
ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗ ਗਏ ਜੀ ਇਹ।
ਹੂੰ ਅੱਛਾ, ਫਿਰ?
ਤੇ ਫਿਰ ਮੁੜ ਕੇ ਇਹਨਾਂ ਨੇ ਚੱਕਰ ਮਾਰੇ, ਮੈਂ ਜੀ ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ। ਮੈਨੂੰ ਲਾਰੇ ਲਾਈ ਗਏ, ਤੁਹਾਡਾ ਅਗਲੇ ਮਹੀਨੇ ਵੀਜ਼ਾ ਆ ਜਾਣਾ, ਤੁਹਾਡਾ ਪੰਦਰਾਂ ਦਿਨਾਂ ਨੂੰ ਵੀਜ਼ਾ ਆ ਜਾਣਾ ਵਾ।
ਹਾਂਜੀ ਹਾਂਜੀ।
ਤੇ ਮੈਂ ਤਾਂ ਪੈਸੇ ਵੀ ਵੀਰ ਜੀ ਵਿਆਜੀ ਫੜ ਕੇ ਦਿੱਤੇ, ਮੈਨੂੰ ਡੇਢ ਸਾਲ ਹੋ ਗਿਆ ਵਿਆਜ ਭਰਨ ਡਿਆ ਮੈਂ।
ਇਹ ਪ੍ਰਭ ਸਰਨੇ ਦਾ ਨਾਮ ਆ, ਪ੍ਰਭ ਵੀਜ਼ਾ ਕਰਕੇ ਵੱਜਦਾ ਸੀ ਇਹ, ਤੇ ਰਣਜੀਤ ਐਵਨਿਊ ਇਸ ਦਾ ਦਫ਼ਤਰ ਸੀ।
ਹੂੰ ਹੂੰ
ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਸੀ, ਉਹਨਾਂ ਦਾ ਵੀਜ਼ਾ ਉਹਨਾਂ ਨੇ ਇੱਕ ਸਾਲ ਦੇ ਵਿੱਚ ਆ ਗਿਆ, ਉਹਨੂੰ ਤਿੰਨ ਸਾਲ ਹੋ ਗਏ ਕੋਈ ਬਾਹਰ।
ਹੂੰ ਅੱਛਾ। ਹੂੰ
ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾ ਦਿੱਤੇ।
ਹੂੰ
ਉਹਨਾਂ ਨੇ ਦਸਾਂ ਕੁ ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਜੀ ਉਹ ਦਿਖਾ ਦਿੱਤੀ, ਤੁਹਾਡੀ ਆਫਰ ਲੈਟਰ ਆ ਗਈ ਹੈ, ਤੁਸੀਂ ਪੈਸੇ ਜਮ੍ਹਾਂ ਕਰਾਓ।
ਹੂੰ ਹੂੰ
ਮੈਂ ਇਹਨਾਂ ਨੂੰ ਪਹਿਲਾਂ ਡੇਢ ਲੱਖ ਜਮ੍ਹਾਂ ਕਰਾਇਆ, ਕਹਿੰਦੇ ਨਹੀਂ ਡੇਢ ਨਹੀਂ ਚਾਰ ਲੱਖ ਰੁਪਈਆ ਜਮ੍ਹਾਂ ਕਰਾਓ। ਢਾਈ ਲੱਖ ਫਿਰ ਮੈਂ ਜਮ੍ਹਾਂ ਕਰਾ ਦਿੱਤਾ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਸਾਲ ਸਾਨੂੰ ਲਾਰੇ ਲਾਈ ਗਏ, ਤੁਹਾਡਾ ਆ ਗਿਆ, ਅੱਜ ਆ ਗਿਆ, ਭਲਕੇ ਆ ਗਿਆ। ਜੰਮੂ ਮੈਡਮ ਹੈ ਉਹਦੇ ਨਾਲ ਗੱਲ ਕਰੋ, ਉਹਨੇ ਉਹ ਤੁਹਾਡੇ ਕੇਸ ਡੀਲ ਕਰ ਰਹੀ ਆ। ਕਰਦਿਆਂ ਕਰ ਉਹਨਾਂ ਨਾਲ ਸਾਲ ਲੰਘਾ ਦਿੱਤਾ। ਉੱਧਰੋਂ ਮੇਰੀ ਪੋਤਰੀ ਦਾ ਇੱਕ ਸਾਲ ਜਿਹੜਾ ਉਹ ਖਰਾਬ ਹੋ ਗਿਆ, ਜਿਹੜਾ ਕਿ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਸੀ ਵੀ ਇਹ ਵੀਜ਼ਾ ਆ ਜਾਣਾ, ਤੇ ਉਹਨੇ ਕੋਰਸ ਵੀ ਨਾ ਕੀਤਾ ਕੋਈ। ਸਾਲ ਬਾਅਦ ਹਾਰ ਕੇ ਅਸੀਂ ਆਪਣੇ ਆਪ ਹੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਤਾ। ਇਹਨਾਂ ਨੂੰ ਆਖਿਆ ਵੀ ਤੁਸੀਂ ਪੈਲ ਵਾਪਸ ਕਰ ਦਿਓ ਸਾਡੀ, ਤੇ ਲਓ ਜੀ ਕਰ ਲਓ ਵਾਪਸ ਕਰ ਲਓ ਕਰ ਲਓ, ਇੱਦਾਂ ਕਰਕੇ ਤੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ। ਸਾਡੇ ਕੋਲ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟ ਜੋ ਸਕੂਲ ਦੇ ਵਗੈਰਾ ਸਾਰੇ ਲਏ, ਪੈਸੇ ਕੈਸ਼ ਦਿੱਤੇ ਆ, ਕੁਝ ਚੈੱਕ ਰਾਹੀਂ ਦਿੱਤੇ ਸੀ।
ਪੈਸੇ ਕੈਸ਼ ਦਿੱਤੇ ਸੀ? ਹੂੰ
ਤੇ ਉਹ ਉਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ 'ਚ ਹੋ ਜਾਣਗੇ। ਪਾਸਬੁੱਕ ਲਈ ਬੈਂਕ ਦੀ, ਏ ਟੀ ਐਮ ਕਾਰਡ, ਜਿਹੜੇ ਸਿਮ ਨਾ ਵਿੱਚ ਬੈਂਕ ਦੇ ਅਟੈਚ, ਉਹ ਸਿਮ ਵੀ ਲੈ ਲਈ ਇਹਨਾਂ ਨੇ, ਸਾਰੇ ਘ- ਸਾਡੇ ਰੱਖ ਲਏ, ਜਿਨ੍ਹਾਂ ਦੇ ਵਿੱਚੋਂ ਨਾ ਸਿੰਮਾਂ ਵਾਪਸ ਕੀਤੀਆਂ ਉਹਨਾਂ ਨੇ ਤੇ ਪੈਸਿਆਂ 'ਚ ਉਹਨਾਂ ਨੇ ਮੈਨੂੰ ਢਾਈ ਲੱਖ ਰੁਪਈਆ ਵਾਪਸ ਕਰਤਾ।
ਕਿੰਨੇ ਕੁ ਲੋਕ ਇੱਥੇ ਆ ਕੇ ਵੇਖਿਆ ਠੱਗੀ ਦਾ ਸ਼ਿਕਾਰ ਹੋਏ ਨੇ?
ਇੱਥੇ ਸਾਡਾ ਅਸੀਂ ਜੀ ਆ ਬਹੁਤ ਚਿਰ ਹੋ ਗਿਆ, ਪੰਦਰਾਂ ਵੀਹ ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ, ਕੋਈ ਪੰਦਰਾਂ ਪਝੱਤਰ ਪਝੱਤਰ ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ, ਜਿਨ੍ਹਾਂ ਦਾ ਚਾਰ ਲੱਖ ਤੋਂ ਸਾਰਿਆਂ ਦਾ ਤਕਰੀਬਨ ਵੱਧ ਹੀ ਆ।
ਮੇਰਾ ਜਾਂ ਇੱਕ ਦੋ ਬੰਦਿਆਂ ਦਾ ਜੇ ਡੇਢ ਡੇਢ ਲੱਖ ਆ, ਬਾਕੀ ਸਾਰਿਆਂ ਦੇ ਵੱਧ ਹੀ ਹੈ।
ਹੋਰ ਪੀੜਤਾਂ ਨੇ ਵੀ ਆਪਣੇ ਆਪਣੇ ਕੇਸ ਸਾਂਝੇ ਕੀਤੇ। ਕਈਆਂ ਨੇ ਕਿਹਾ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ, ਗਹਿਣੇ ਵੇਚ ਕੇ, ਵਿਆਜੀ ਪੈਸੇ ਲੈ ਕੇ ਭੁਗਤਾਨ ਕੀਤਾ ਹੈ। ਇਸ ਸਮੂਹਿਕ ਸ਼ਿਕਾਇਤ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕਿਸੇ ਨੇ ਚਾਰ ਲੱਖ, ਕਿਸੇ ਨੇ ਪੰਜ ਲੱਖ, ਕਿਸੇ ਨੇ ਦਸ ਲੱਖ ਰੁਪਏ ਦੀ ਰਕਮ ਦਿੱਤੀ ਹੈ। ਸਾਰਿਆਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਏਜੰਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ।
ਮੈਂ ਆਪਣੇ ਬੱਚਾ ਜੋਬਨਦੀਪ ਦੀ ਫਾਈਲ ਲਾਈ ਸੀ ਪ੍ਰਭ ਵੀਜ਼ਾ ਦੇ ਤੇ, ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈਗੀ। ਬਸ ਆਫਰ ਲੈਟਰ ਲਿਆ ਦਿੱਤੀ ਆ ਜੀ, ਜੀਟੀ ਲਈ ਟਾਈਮ ਲੱਗਦਾ, ਜੀਟੀ ਲਈ ਟਾਈਮ ਲੱਗਦਾ। ਇਸ ਤਰ੍ਹਾਂ ਕਰ ਕਰਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੱਡੇ ਆ। ਬੱਚੇ ਦਾ ਕਿੰਨਾ ਗੈਪ ਪੈ ਚੁੱਕਿਆ ਹੈ, ਬੱਚਾ ਵੀ ਪਰੇਸ਼ਾਨ, ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ, ਮਿਹਨਤ ਕਰ ਕਰਕੇ ਦਿਹਾੜੀਦਾਰ ਬੰਦੇ ਆ। ਪਲੀਜ਼ ਸਾਡੀ ਰਿਕੁਐਸਟ ਹੈ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਮੈਂ ਚੰਡੀਗੜ੍ਹ ਗਿਆ ਸੀ, ਫਾਈਲ ਲਵਾਉਣ ਗਿਆ ਸੀ, ਆਸਟ੍ਰੇਲੀਆ ਜਾਣਾ ਸੀ। ਉੱਤੇ ਉਹਨਾਂ ਨੇ ਕਿਹਾ ਕਿ ਹਾਂ ਬਾਈ, ਤੁਹਾਡੀ ਫਾਈਲ ਲੱਗ ਜਾਊਗੀ। ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਦਿੱਤਾ ਕਿ ਹਾਂ ਬਾਈ, ਇਹ ਮੇਰੀ ਫਾਈਲ ਹੈਗੀ, ਇੱਦਾਂ ਇੱਦਾਂ ਮੇਰਾ ਉਹ ਹੈ ਪ੍ਰੋਸੀਜਰ ਹੈ ਇੰਨਾ। ਕਹਿੰਦੇ ਕਿ ਉਹ ਲੱਗ ਜਾਊਗੀ ਤੁਹਾਡੀ ਫਾਈਲ।
ਕਿਹੜੀ ਜਗ੍ਹਾ ਦਾ ਵੀਜ਼ਾ ਲਵਾਉਣਾ ਸੀ?
ਆਸਟ੍ਰੇਲੀਆ।
ਕਿੰਨਾ ਚਿਰ ਹੋ ਗਿਆ ਹੈ?
ਅ, ਡੇਢ ਸਾਲ ਹੋ ਗਿਆ।
ਡੇਢ ਸਾਲ ਚ ਤੁਸੀਂ ਇਹਨਾਂ ਨਾਲ ਰਾਬਤਾ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ?
ਮੈਂ ਕਹਿੰਦਾ ਬਈ ਮੈਂ ਜਿੰਨਾ ਜਿਸ ਲਈ ਇਹਨਾਂ ਨੂੰ ਕਿਹਾ ਕਿ ਮੈਂ ਬੈਕ ਆਊਟ ਕਰਨਾ ਹੈ, ਕਿ ਮੈਂ ਫਾਈਲ ਨਹੀਂ ਲਗਵਾਉਣੀ ਆ, ਮੀ ਮੇਰੇ ਪੈਸੇ ਵਾਪਸ ਦੇ ਦਿਓ। ਕਹਿੰਦੇ ਕਿ ਦੋ ਮਹੀਨੇ ਬਾਅਦ ਮਿਲ ਜੂਗੇ, ਦੋ ਮਹੀਨੇ ਪ੍ਰੋਸੈਸਿੰਗ ਟਾਈਮ ਹੈ, ਮਿਲ ਜੂਗੇ। ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਤਿੰਨ ਮਹੀਨੇ ਬਾਅਦ ਮੈਂ ਇਹਨਾਂ ਨੂੰ ਫਿਰ ਇਹ ਕੀਤਾ, ਇੱਦਾਂ ਤਾਂ ਮੈਂ ਇੰਟਰਵਲ ਤੇ ਕਰਦਾ ਪਿਆ ਸੀ ਕਾਲ, ਵਿੱਚ ਕਰਦਾ ਪਿਆ ਸੀ, ਦਸ ਦਸ ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਪੈਸੇ, ਕਦੋਂ ਮਿਲਣੇ। ਮਗਰ ਪੰਦਰਾਂ ਜਾਂ ਵੀਹ ਦਿਨ ਬਾਅਦ ਫਿਰ ਇਹ ਕਾਲ ਕੀਤਾ, ਕੋਈ ਰਿਸਪੌਂਸ ਨਹੀਂ। ਅਗਲੀ ਵਾਰ ਮਈ ਮਹੀਨੇ ਕਾਲ ਕੀਤਾ, ਮਈ ਮਹੀਨੇ ਕਹਿੰਦੇ ਕਿ ਦੋ ਮਹੀਨੇ, ਅਠਾਰਾਂ ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ, ਉੱਨੀ ਜੁਲਾਈ ਨੂੰ।
ਏਜੰਟ ਆ ਇੱਕ ਪ੍ਰਭ ਸ਼ਰਨ ਸਿੰਘ ਰੰਧਾਵਾ, ਐਵੇਂ ਭੋਲੇ ਭਾਲੇ ਬਿਨਾਂ ਲੋਕਾਂ ਨੂੰ ਉਹਨੇ ਫਸਾਇਆ ਵਾ।
ਜੀ। ਹੂੰ।
ਉਸ ਹਿਸਾਬ ਨਾਲ ਫਿਰ ਕਰ ਕਰਾ ਕੇ ਪੈਸੇ ਠੱਗੇ ਆ।
ਕਿੱਥੇ ਜਾਣ ਲਈ ਜਾਣਾ ਹੈ ਭਾਜੀ?
ਆਸਟ੍ਰੇਲੀਆ ਦੀ ਭਾਜੀ ਲਾਈ ਫਾਈਲ।
ਕਿੰਨਾ ਚਿਰ ਪਹਿਲਾਂ?
ਭਾਜੀ ਆ ਦੋ ਹਜ਼ਾਰ ਤੇਈ ਦੇ ਵਿੱਚ ਲਾਈ ਦੂਜੇ ਮਹੀਨੇ ਦੇ। ਆਪੇ ਹਿਸਾਬ ਲਾ ਲਓ ਹੁਣ ਦੋ ਹਜ਼ਾਰ ਪੰਜੀ ਪੰਜੀ ਵੀ ਲੰਘ ਹੀ ਚੱਲਿਆ, ਛੱਬੀ ਆ ਚੱਲਿਆ ਵਾ।
ਹੂੰ। ਕਿੰਨੇ ਪੈਸੇ ਆ ਤੁਹਾਡੇ?
ਭਾਜੀ ਸਾਢੇ ਕੁ ਤਿੰਨ ਲੱਖ ਰੁਪਈਆ ਮੈਂ ਲੈਣ ਵਾਲਾ ਇਹਦੇ ਕੋਲੋਂ।
ਕਿਵੇਂ ਝਾਂਸੇ ਦੇ ਵਿੱਚ ਐਕਸਪਾਇਰ ਇਹਦੇ?
ਝਾਂਸੇ ਦੇ ਵਿੱਚ ਭਾਜੀ ਇਹਨੇ ਜਿਹੜਾ ਆਪਣਾ ਗਾੜੀ ਸਟਾਫ ਰੱਖਿਆ ਸੀ ਨਾ, ਉਹ ਸਟਾਫ ਹੀ ਇਸ ਹਿਸਾਬ ਨਾਲ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾੜੀ ਕੋਈ ਆਉਂਦਾ ਸੀ ਨਾ, ਉਹਨੂੰ ਗਾਈਡ ਹੀ ਇਸ ਹਿਸਾਬ ਨਾਲ ਕਰਦੇ ਸੀ ਕਿ ਬੰਦੇ ਨੂੰ ਫਸਾ ਲੈਂਦੇ ਸੀ।
ਇਸ ਦੇ ਏਡੀਸੀ ਰੋਹਿਤ ਗੁਪਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਸ਼ਿਕਾਇਤਕਰਤਾ ਦੀ ਸੰਖਿਆ ਅਤੇ ਗੰਭੀਰਤਾ ਨੂੰ ਦੇਖਦੇ ਹੋਏ ਮਾਮਲਾ ਕਮਿਸ਼ਨਰੇਟ ਅਤੇ ਰੂਰਲ ਪੁਲਿਸ ਨੂੰ ਭੇਜਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਏਜੰਟ ਦਾ ਲਾਇਸੈਂਸ ਰੱਦ ਹੋਇਆ ਮਿਲਿਆ ਜਾਂ ਉਸਨੇ ਕੋਈ ਫਰਾਡ ਕਾਰਵਾਈ ਕੀਤੀ ਹੋਈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਅਹ, ਪ੍ਰਭ ਦੇ ਨਾਂ ਤੋਂ, ਪ੍ਰਭ ਡਾਟ ਕਾਮ, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ ਸੱਤਰ ਅੱਸੀ ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਰ ਬਾਰ ਜਾਣ ਵਾਸਤੇ ਭਰੇ ਨੇ ਪੈਸੇ?
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ, ਜਿਹੜੇ ਸਾਰੇ ਪੀੜਤ ਇੱਥੇ ਆਏ।
ਸਰ, ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਵੈਸੇ ਹੀ?
ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ, ਉਹ ਕੈਂਸਲਡ ਹੈ।